ਫੇਵਰੇਟ ਤਾਂ ਜੀ ਮੇਰੇ ਪਹਿਲੇ ਦਿਨੋਂ ਹੀ ਹਿੰਦੀ Song ਸੀਗੇ।
ਹਿੰਦੀ ਸੀਗੇ।
ਬਾਕੀ ਮੇਜਰ ਰਾਜਸਥਾਨ ਨਾਲ ਜਦੋਂ ਮੇਰੀ ਕੈਸਟ ਆ ਗਈ, ਚਲੋ ਫਿਰ ਬਾਅਦ ਚੋਂ ਅਸੀਂ ਹਿੰਦੀ ਵੀ ਪੰਜਾਬੀ ਵੀ ਗਾਉਣ ਲੱਗ ਗਏ ਸੀਗੇ। ਹਾਂ, ਵਧੀਆ।
ਪੰਜਾਬੀ, ਅੱਛਾ, ਬਾਅਦ ਚ ਗਾਣ ਲੱਗ ਗਏ।
ਤੇ ਭਾਜੀ ਦਾ ਗੀਤ ਖੰਭ ਲਾ ਕੇ ਉੱਡ ਗਈ ਬਹੁਤ ਵਧੀਆ।
ਵਾਹ ਜੀ ਵਾਹ।
ਸੁਪਰ ਹਿੱਟ ਹੋਇਆ ਸੀਗਾ।
ਸੁਪਰ ਹਿੱਟ ਗੀਤ ਹੈ ਜੀ, ਅੱਜ ਵੀ ਸੁਪਰ ਹਿੱਟ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ, ਉਹ ਬੋਪਾ ਰਾਜ ਜੀ ਦਾ, ਉਹਨਾਂ ਦੇ ਜੀਜਾ ਜੀ ਦਾ ਹੀ ਲਿਖਿਆ ਹੋਇਆ ਵਾ।
ਬੋਪਾ ਰਾਏ ਜੀ ਦਾ ਲਿਖਿਆ ਹੋਇਆ, ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਬਹੁਤ ਵਧੀਆ ਗੀਤ ਸੁਪਰ ਹਿੱਟ ਹੋਇਆ ਤੇ ਉਹ ਮੈਂ ਤੁਹਾਨੂੰ ਸੁਣਾਉਂਗੀ।
ਠੀਕ ਹੈ। ਜ਼ਰੂਰ ਜੀ, ਜ਼ਰੂਰ ਸੁਣਾਓ।
ਹਾਂਜੀ, ਤੇ ਜੇ ਤੁਸੀਂ ਮੇਰਾ ਸਾਥ ਦਿਓਗੇ ਤਾਂ।
ਹਾਂਜੀ ਹਾਂਜੀ। ਦੇਖੋ ਜੀ, ਮੇਰੇ ਕੋਲ, ਮੈਂ ਤੇ ਨਹੀਂ ਸਮਝਦਾ ਕਿ ਮੈਂ ਤੁਹਾਡੇ ਨਾਲ ਗਾ ਸਕਾਂ, ਕਿਉਂਕਿ ਮੈਂ ਤੇ ਤੁਹਾਡਾ ਖੁਦ ਫੈਨ ਆ।
ਨਹੀਂ ਨਹੀਂ, ਹਾਂਜੀ, ਨਹੀਂ, ਸਾਥ ਤਾਂ ਦੇਣਾ ਪਊਗਾ, ਫਿਰ ਡਿਊਟ Song ਹੈ।
ਤੇ ਚਲੋ ਮੈਂ ਕੋਸ਼ਿਸ਼ ਕਰ ਕੋਸ਼ਿਸ਼ ਕਰ ਲੈਂਦੇ ਜੀ, ਚਲੋ।
ਹਾਂਜੀ।
ਬਿਨ ਮੇਲੀ ਦੇ ਮੇਲਾ ਹੁੰਦਾ ਕਾਹਦਾ ਨੀ ਕੁੜੀਏ, ਬਿਨ ਮੇਲੀ ਦੇ ਮੇਲਾ ਹੁੰਦਾ ਕਾਹਦਾ ਨੀ ਕੁੜੀਏ, ਤੂੰ ਕੀਤਾ ਸੀ ਮੈਨੂੰ ਮਿਲਣ ਦਾ ਵਾਅਦਾ ਨੀ ਕੁੜੀਏ, ਲਾ ਕੇ ਝੂਠਾ ਲਾਰਾ ਤੂੰ ਦੱਸ ਕਾਹਤੋਂ ਆਈ ਨਾ, ਕੀ ਖੰਭ ਲਾ ਕੇ ਉੱਡ ਗਈ ਮੇਲੇ ਵਿੱਚੋਂ ਤੇ ਆਈ ਨਾ, ਕੀ ਖੰਭ ਲਾ ਕੇ ਉੱਡ ਗਈ ਮੇਲੇ ਵਿੱਚੋਂ ਤੇ ਆਈ ਨਾ।
ਮੈਂ ਵਾਅਦੇ ਤੇ ਪੱਕੀ ਕੱਲ ਮੇਲੇ ਵਿੱਚ ਆਈ ਸੀ, ਮੈਂ ਵਾਅਦੇ ਤੇ ਪੱਕੀ ਕੱਲ ਮੇਲੇ ਵਿੱਚ ਆਈ ਸੀ, ਘਰਦਿਆਂ ਮੇਰੇ ਨਾਲ ਤੋਰੀ ਵੱਡੀ ਭਰਜਾਈ ਸੀ, ਘਰਦਿਆਂ ਮੇਰੇ ਨਾਲ ਤੋਰੀ ਵੱਡੀ ਭਰਜਾਈ ਸੀ। ਵੇਖ ਲਿਆ ਸੀ ਲੰਘਦਾ ਬੰਨੀ ਪੱਗ ਨਸਵਾਰੀ ਵੇ, ਮੈਂ ਭਾਬੀ ਤੋਂ ਡਰਦੀ ਨੇ ਤੈਨੂੰ ਹਾਕ ਨਾ ਮਾਰੀ ਵੇ, ਮੈਂ ਭਾਬੀ ਤੋਂ ਡਰਦੀ ਨੇ ਤੈਨੂੰ ਹਾਕ ਨਾ ਮਾਰੀ ਵੇ।
ਮੈਨੂੰ ਵੀ ਕਈ ਮਿਲੇ ਜਿਨ੍ਹਾਂ ਨਾਲ ਯਾਰੀ ਚਿਰ ਦੀ ਸੀ, ਮੈਨੂੰ ਵੀ ਕਈ ਮਿਲੇ ਜਿਨ੍ਹਾਂ ਨਾਲ ਯਾਰੀ ਚਿਰ ਦੀ ਸੀ, ਪਰ ਮੇਰੀ ਅੱਖ ਤੈਨੂੰ ਚੰਦਰੀਏ ਲੱਭਦੀ ਫਿਰਦੀ ਸੀ। ਛਾਣ ਮਾਰਿਆ ਮੇਲਾ ਕਿਧਰੋਂ ਦਿੱਤੀ ਦਿਖਾਈ ਨਾ, ਕੀ ਖੰਭ ਲਾ ਕੇ ਉੱਡ ਗਈ ਮੇਲੇ ਵਿੱਚੋਂ ਤੇ ਆਈ ਨਾ, ਕੀ ਖੰਭ ਲਾ ਕੇ ਉੱਡ ਗਈ ਮੇਲੇ ਵਿੱਚੋਂ ਤੇ ਆਈ ਨਾ।
ਆਂਢ ਗਵਾਂਢੋਂ ਇਕੱਠੀਆਂ ਹੋ ਕੇ ਆ ਗਈਆਂ ਹਾਣ ਦੀਆਂ, ਆਂਢ ਗਵਾਂਢੋਂ ਇਕੱਠੀਆਂ ਹੋ ਕੇ ਆ ਗਈਆਂ ਹਾਣ ਦੀਆਂ, ਮੇਲੇ ਦੇ ਵਿੱਚ ਹੋਰ ਮਿਲ ਪਈਆਂ ਪਹਿਲਾਂ ਜਾਣਦੀਆਂ, ਮੇਲੇ ਦੇ ਵਿੱਚ ਹੋਰ ਮਿਲ ਪਈਆਂ ਪਹਿਲਾਂ ਜਾਣਦੀਆਂ। ਐਨੇ ਝੁਰਮਟ ਵਿੱਚੋਂ ਕਰਦੀ ਕਿਵੇਂ ਕਿਨਾਰੀ ਵੇ, ਮੈਂ ਭਾਬੀ ਤੋਂ, ਮੈਂ ਭਾਬੀ ਤੋਂ ਡਰਦੀ ਨੇ ਤੈਨੂੰ ਹਾਕ ਨਾ ਮਾਰੀ ਵੇ, ਮੈਂ ਭਾਬੀ ਤੋਂ ਡਰਦੀ ਨੇ ਤੈਨੂੰ ਹਾਕ ਨਾ ਮਾਰੀ ਵੇ।